ਕਾਉਂਸਲਰ ਵਾਰਡ ਨੰਬਰ 38 ਸਾਡੀ ਪਿੰਡ ਦੀ ਗੁਰੂ ਕੀਵਡਾਲੀ ਦੀ ਇੱਥੋਂ ਦਾ ਪਿਲੇ ਕਰਨ ਦਾ ਕਾਉਂਸਲਰ ਰਿਆਂ ਸਾਡੇ ਪਿੰਡ ਦੇ ਵਿੱਚ ਗੁਰੂ ਕੀਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਤ ਪਾਤ ਦੀ ਜਿੱਥੇ ਕੋਈ ਗੱਲ ਹੋਵੇ ਜਾਂ ਐਸਸੀ ਹੋਣ ਜਾਂ ਜਨਰਲ ਕੋਟੇ ਦੇ ਹੁਣ ਕਜ ਵੀ ਮਜਬੀ ਸਿੱਖ ਜਾਂ ਜੱਟ ਸਿੱਖ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਪਰ ਪਤਾ ਨਹੀਂ ਕਿਉਂ ਤਾਂ ਮਾੜੀ ਘੜੀ ਆਈ ਆ ਕਿ ਦੋ ਤਿੰਨ ਸਰਾਰਤੀ ਅੰਸਰ ਨੇ ਜਿਨ੍ਹਾਂ ਨੇ ਇੱਕ ਨਿਸ਼ਾਨ ਸਾਹਿਬ ਦੀ ਓਟ ਲੈ ਕੇ ਨਿਹੰਗ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜ਼ਿੰਮੇਦਾਰ ਕਾਰਪੋਰੇਸ਼ਨ ਦੀ ਜਮੀਨ ਆ ਜਿਹੜੀ ਪੰਚਾਇਤ ਦੇ ਵੇਲੇ ਤੋਂ ਜ਼ਿਮੀਂਦਾਰ ਵਾਉਂਦੇ ਆ ਰਹੇ ਆ ਕੁੜਕੇ ਕਾਰਪੋਰੇਸ਼ਨ ਕੋ ਚਲ ਗਈ ਆ ਕਾਰਪੋਰੇਸ਼ਨ ਦਾ ਕੇਸ ਵੀ ਚੱਲਣ ਡਿਆ ਜਿਹਦੀ ਕੇ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪਹਿਲੀ ਵਾਉਂਦੇ ਜਿਹਦੇ ਵਿੱਚ ਇਹਨਾਂ ਨਿਸ਼ਾਨ ਸਾਹਿਬ ਲਾਇਆ ਉਹਦੀ ਇਹਨਾਂ ਦੱਸਿਆ ਵੀ ਆ ਕੇ ਸਾਡੇ ਕੋਲ ਨੌ ਤਰੀਕੇ ਕਿੰਨੀ ਤਰੀਕਿਆਂ ਦਾ ਦੱਸਿਆ ਕਿ ਅਜੇ ਇੱਕ ਤਰੀਕਾ ਚੱਲਣ ਡੀਆਂ ਨੇ ਤੇ ਮੁਕਦਮੇ ਚੱਲਦੇ ਵਿੱਚ ਆਣ ਕੇ ਪਹਿਲੀ ਕਾਰਪੋਰੇਸ਼ਨ ਦੀ ਵਾਉਂਦੇ ਜੱਟ ਆ ਤੇ ਤੀਜੀ ਤੇ ਆਣ ਕੇ ਉੱਥੇ ਨਿਸ਼ਾਨ ਸਾਹਿਬ ਲਾਉਣ ਡੀ ਆ ਜੀਦਾ ਕੇ ਆ ਆਕਾਤ ਤੱਕ ਦਾ ਹੁਕਮਨਾਮਾ ਸਾਡੇ ਕੋਲ ਆ ਤੇ ਨੋਕ ਹੁਕਮਨਾਮੇ ਹੋਏ ਆ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ ਨਿਸ਼ਾਨ ਸਾਹਿਬ ਨਹੀਂ ਲਾ ਸਕਦਾ ਉੱਥੇ ਪਰਚਾ ਬਣਦਾ ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ ਅਸੀਂ ਕੁਮਿੰਦਰ ਸਾਹਿਬ ਕੋਲ ਵੀ ਗਏ ਆ ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਉੱਤੇ ਨਹੀਂ ਤੇ ਉੱਥੇ ਨਿਸ਼ਾਨ ਸਾਹਿਬ ਦਾ ਝੰਡਾ ਲਾਇਆ ਇਹ ਕਿਉਂ ਲਾਇਆ ਇਹਨਾਂ ਬਦਵੀ ਸਾਹਿਬ ਤੋਂ ਪਹਿਲਾਂ ਇਹਨਾਂ ਕੀਤੀ ਆ ਜਦ ਕਿ ਨਿਸ਼ਾਨਾ ਹਟਾਉਣ ਵਾਲੇ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ-ਗੋਡੇ ਮਕਈ ਹੋ ਬذਬੀਆ ਮਕਦੂਆ ਨੇ ਜਿਨ੍ਹਾਂ ਨੇ ਅਰਦਾਸ ਕਰਕੇ ਮਹਾਰਾਜ ਦਾ ਨਿਸ਼ਾਨਦੋ ਹਟਾ ਕੇ ਇੱਕ ਗੁਰਦਰਾ ਸਾਹਿਬ ਵੇਹ ਜਮਾ ਕਰਾ ਗਿਆ ਆ ਉਹਨਾਂ ਬੰਦਿਆਂ ਨੇ ਪਰਚਾ ਕਰਤੇ ਆ ਇੱਕ ਮੇਰਾ ਪੀਏ ਆ ਧਰਮਿੰਦਰ ਉਹਤੇ ਪਰਚਾ ਕਰਦਾ ਨਾਂ ਉਹਦਾ ਪਿੰਡ ਹੀ ਆ ਵਡਾਲੀ ਉਹ ਬਾਬਾ ਦੀਪ ਸਿੰਘ ਕਲੋਨੀ ਰਹਿੰਦਾ ਨਾਂ ਉਹਨੂੰ ਕਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ ਉਹਤੇ ਨਜਾਇਜ਼ ਪਰਚਾ ਕਰਦਾ ਵੀ ਇਹ ਕੌਹਨ ਦਾ ਪੀਏ ਆ ਕਹਿੰਦਾ ਕਿ ਜਾਣ ਬੁਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ ਕਿਉਂਕਿ ਕੱਲ ਵੀ ਕਾਫੀ ਵੱਡਾ ਭਾਸ਼ਣ ਉਹ ਜਿਹੜਾ ਸਾਰੇ ਜਿਹੜੇ ਸਾਰੇ ਜਿਹੜੇ ਅਸੀਂ ਭਰਾ ਆ ਸਾਡੇ ਭਰਾ ਆ ਮੈਨੂੰ ਉਹਨਾਂ ਹੀ ਵੋਟਾਂ ਪਾ ਕੇ ਕੌਂਸਲਰ ਬਣਿਆ ਸਾਰਿਆਂ ਨੇ ਵੋਟਾਂ ਪਈਆਂ ਨੇ ਮੈਂ ਕੌਂਸਲਰ ਬਣਿਆ ਹਨਾ ਜਾਤ ਪਾਤ ਦਾ ਇੱਥੇ ਕੋਈ ਕੰਮ ਨਹੀਂ ਕਰ ਪਰ ਉਹ 3000 ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗ ਤੇ ਦੇ ਕੇ ਤੇ ਇੰਨਾ ਸਾਡੇ ਪਿੰਡ ਦੇ ਵਿੱਚ ਕਿੰਨਾ ਖਰਾਬੀ ਪਈ ਆ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੀਲ ਕਰੂੰ ਕਿ ਸਾਡਾ ਪੰਡ ਵਾਦਾ ਵਈਆ ਚੱਲਦਾ ਇਹਨੂੰ ਇਸੇ ਤਰ੍ਹਾਂ ਚੱਲਣ ਦਿਓ ਭਰਾਓ ਨਾ ਇਤਨਾ ਕਰੋ ਨੇਤਾ ਜੀ ਆ ਜਾਂ ਦੋ ਤਿੰਨ ਹੋਰ ਨੇ ਬੰਦੇ ਜਿਹੜੇ ਖਰਾਬ ਕਰ ਰਹੇ ਆ ਉਹ ਨਾ ਇਸ ਤਰ੍ਹਾਂ ਕਰਨ ਇੱਕ ਤਾਂ ਬੇਦਬੀ ਕਰ ਹੋ ਗਈ ਆ ਹਨਾ ਉਹਨਾਂ ਵੀ ਕਰਤੀ ਇਹਨਾਂ ਵੀ ਕਰਤੀ ਗੱਲ ਮਾੜੀ ਆ ਇਹ ਗੱਲ ਚੰਗੀ ਨਹੀਂ ਗੀ ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ ਜੇ ਉਹਨਾਂ ਤੇ ਉਦੋਂ ਹੀ ਪ੍ਰਸ਼ਾਸਨ ਕਰ ਦਿੱਤਾ ਤੇ ਗੱਲ ਮੁੱਕ ਜਾਂਦੀ ਇੱਥੋਂ ਤੱਕ ਗੱਲ ਆਉਣੀ ਨਹੀਂ ਹੁਣ ਵੇਖੋ ਹੁਣ ਪ੍ਰਸ਼ਾਸਨ ਨਹੀਂ ਕੋਲ ਹੁੰਦੇ ਹੋયા ਆ ਕੱਲ ਨਿਸ਼ਾਨ ਸਾਹਿਬ ਲਾਉਣ ਲੱਗੇ ਸੀ ਤੇ ਪੁਲਿਸ ਦੀ ਮਿਹਰਬਾਨੀ ਪਰਛਾਹ ਜਾਂਦੀ ਤੇ ਉਹਨਾਂ ਨੇ ਉਹਨਾਂ ਦਬਕਾ ਮਾਰਿਆ ਕਿ ਨਿਸ਼ਾਨ ਸਾਹਿਬ ਤੋਂ ਇੰਨੇ ਲਾਉਣ ਨੇ ਤੇ ਤੁਹਾਡੇ ਵੀ ਵਰਕੇ ਹੋਣਗੇ ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲਓ ਸਾਡੀਆਂ ਪੈਲੀਆਂ ਪ੍ਰਸ਼ਾਸਨ ਨਾਲ ਰੰਗੀਆਂ ਪਈਆਂ ਪੁਲਸੀ ਪੁਲਸੀ ਤੁਰੀ ਫੜਦੀ ਲੇਡੀ ਵਿਚਾਰੀਆਂ ਪੁਲਿਸ ਇਥੋਂ ਰਾਹ ਪੁੱਛ-ਪੁੱਛ ਕੇ ਗਏ ਉੱਥੇ ਨਾਗੋ ਰਾਹ ਨਾਗੋ ਖੇੜਾ ਝੋਨੇ ਲੱਗੇ ਆ ਉਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੋਂਦੀ ਆ ਪਰ ਇਹ ਬੰਦੇ ਨਿਸ਼ਾਨ ਸਾਹਿਬ ਚੋਕੇ ਲੌਂਡੇ ਆ ਪੁਲਿਸ ਹਟਾਉਂਦੇ ਆ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋਲ ਜਾਣਨੇ ਆ ਪ੍ਰਸ਼ਾਸਨ ਕੋਲ ਜਾਵਾਂਗੇ ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਦੇ ਪਰਚੇ ਉਸਨ ਸਾਡਾ ਪ੍ਰੈਸ਼ਰ ਪੈ ਜਾਊਗਾ ਪ੍ਰੈਸ਼ਰ ਦੇ ਅਸੀਂ ਤਾਂ ਇਹ ਕਰਨੇ ਵੀ ਪਿੰਡ ਦੇ ਵਿੱਚ ਖਰਾਬ ਨਾ ਹੋਈਏ ਆਪਾਂ ਆਪਾਂ ਨਾਂ ਇਹਨੂੰ ਰੰਗਦਾ ਜਾਂ ਮਝ ਵੀ ਸਿੱਖਦਾ ਜਿਹੜਾ ਉਹ ਨਾਂ ਰੰਗ ਚਾੜੀ ਇਹਨੂੰ ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਆ ਤੇ ਜੈਨਰ ਦਾ ਪ੍ਰੈਸ਼ਰ ਪਿਆ ਤਾਂ ਅਸੀਂ ਵੀ ਸਿੱਖ ਜੁਨੀਅਰ ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਲਾ ਲਾਵਾਂਗੇ ਤਾਂ ਅਸੀਂ ਲਾ ਲਾਂਗੇ ਧਰਨੇ ਸਾਡ ਨੂੰ ਬੱਛਾਂ ਰੁਕਦੀ ਜਾਂਦੇ ਸਾਨੂੰ ਰੇਲਾਂ ਰੁਕਣ ਦੀ ਜਗ੍ਹਾ ਕਿਹੜੇ ਕੰਮ ਦੀ ਨਜ਼ਰ ਪਰ ਅਸੀਂ ਆਨੇ ਹਾਂ ਕਿ ਕਿਸੇ ਨੂੰ ਨਾ ਲੈ ਜੇ ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਵੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ ਨਾ ਕਿਸੇ ਜਥੇਬੰਦੀਆਂ ਸਿੱਖ ਜਥੇਬੰਦੀਆਂ ਧਰਨ ਹਾਂਜੀ ਹਾਂਜੀ ਕੋਈ ਉਹਨਾਂ ਕੋ ਮਤਾਂ ਨਹੀਂ ਗਿਆ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਕੀਤੀ ਸਿਰਫ ਦੋ ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪਰੋਂ ਸੀ ਉਹਦੇ ਜਿਹੋਨਾ ਪਲਾਟ ਕੱਟੇ ਆ ਉਹ ਪਲਾਟ ਸਾਰੇ ਉਹਨਾਂ ਦੇ ਕੋਲ ਇਹ ਤੇ ਵੇਖੋ ਨਾ ਜਮ੍ਹਾਂ ਬੰਦੀਆਂ ਬੋਲਣ ਡੀਆਂ ਗਰਦੌਰੀਆਂ ਬੋਲ ਇਹ ਆਰਮਰ ਲਈ ਜ਼ਮੀਨ ਆ ਜਿਹਦੇ ਵਿੱਚ ਉਹਨਾਂ ਨਿਸ਼ਾਨ ਸਾਹਿਬ ਲਾਇਆ ਇਹ ਹੁਣ ਭਾਈ ਸਾਹਿਬ ਚੰਨ ਕਰ ਰਹੇ ਨੇ ਤੇ ਇਹ ਪੰਚ ਨਾਲ ਚਾਰ ਮਰ ਰਹੇ ਜੀ ਆਰ ਜੀ ਜੀ ਜਿੰਦਰਜੀਤ ਸਿੰਘ ਮਾਨ ਹੈ ਜੀ ਮੈਂ ਇਸ ਗੁਰੂ ਕੀ ਉਡਾਲੀ ਦਾ ਵਸਨੀਕ ਹੈ ਮੈਂ ਕੁਝ ਇਸ ਲੀਗਲ ਪੁਆਇੰਟ ਆਫ ਤੇ ਤੁਹਾਨੂੰ ਚੰਨਣਾ ਪਾਉਣਾ ਚਾਹਣਾ ਆ ਕਿ ਇਹ ਜੋ ਜ਼ਮੀਨ ਸੀ ਇਹ ਸਾਡੇ ਬਜ਼ੁਰਗਾਂ ਨੇ ਜਦੋਂ ਮਰੱਬੇ ਬੰਦੀ ਹੋਈ ਹੈ ਨਾ ਉਦੋਂ ਬੈਠ ਕੇ ਤੇ ਵੱਖਰੇ ਵੱਖਰੇ ਜਾਤੀਆਂ ਨੂੰ ਵੰਡ ਕੀਤੀ ਆ ਉਹਨਾਂ ਚ ਮਜਬੀ ਸਿੰਘ ਸੀ ਉਹਨਾਂ ਚ ਕਮਿਹਰ ਸਿੰਘ ਵੀ ਸੀ ਉਹਨਾਂ ਚ ਤਰਖਾਨ ਸਿੰਘ ਵੀ ਸੀ ਤੇ ਹੋਰ ਜਿਹੜੇ ਸਾਡੇ ਮਹਿਰੇ ਸਿੰਘ ਸੀ ਉਹਨਾਂ ਨੂੰ ਅਲੱਗ-ਅਲੱਗ ਥਾਂ ਦੇ ਉੱਤੇ ਇਹ ਜ਼ਮੀਨਾਂ ਅਲਾਉਟ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਸਵਾ ਦੋ ਕਿੱਲੇ ਇੰਦਰਾ ਕਲੋਨੀ ਅਲਾਉਟ ਕੀਤੀ ਗਈ ਅਤੇ ਬਾਕੀ ਕੋਚ ਜ਼ਮੀਨ ਬਾਬਾ ਸੰਗਤ ਸਿੰਘ ਗੁਰਦੁਆਰਾ ਇਹ ਉਹਨਾਂ ਨੂੰ ਅਲਾਉਟ ਕੀਤੀ ਗਈ ਇਸ ਤਰ੍ਹਾਂ ਬਹੁਤ ਚੰਗੇ ਮਾਹੌਲ ਦੇ ਵਿੱਚ ਇਹ ਕੰਮ ਚੱਲਦਾ ਆ ਰਿਹਾ ਸੀ ਪਰ 2 ਜੂਨ ਨੂੰ ਕੋਈ ਸ਼ਰਾਰਤੀ ਅੰਸਰਾਂ ਨੇ ਰਾਤ ਨੂੰ ਕੋਈ तकरीबन 11:00 ਵਜੇ ਜੋ ਇਹ 5 ਕਨਾਲ ਤੇ 4 ਮਰਲੇ ਜ਼ਮੀਨ ਦੇ ਉੱਤੇ ਜਾ ਕੇ ਰਾਤ ਨੂੰ ਨਿਸ਼ਾਨ ਸਾਹਿਬ ਲਾ ਦਿੱਤਾ ਜੋ ਕਿ ਇੱਕ ਬਹੁਤ ਹੀ ਗੈਰਕਾਨੂੰਨੀ ਅਤੇ ਪੰਥਕ ਮਰਿਆਦਾਂ ਦੇ ਉਲਟ ਸੀ ਉਸ ਤੋਂ ਬਾਅਦ ਜੋ ਵੀ ਤੁਹਾਨੂੰ ਮੋਤਵਾਲ ਸੱਜਣਾ ਨੇ ਦੱਸ ਦਿੱਤਾ ਹੈ ਕਿ ਅਸੀਂ ਕੀ ਕੀ ਕਾਰਵਾਈ ਕੀਤੀ ਮੈਂ ਸਿਰਫ ਜੋ ਪ੍ਰੈਸ ਦੇ ਵਿੱਚ ਜਾਂ ਜੋ ਮੀਡੀਆ ਦੇ ਸੋਸ਼ਲ ਮੀਡੀਆ 'ਚ ਆ ਰਿਹਾ ਹੈ ਉਹ ਸਿਰਫ ਇੱਕ ਗੱਲ ਨੂੰ ਕਹਿ ਰਹੇ ਨੇ ਕਿ ਇਹ ਬੇਦਬੀ ਹੋਈ ਹੈ ਪਰ ਇਹਦੇ ਪਿੱਛੇ ਕਾਰਨ ਕੀ ਸੀ ਬੇਦਬੀ ਦੇ ਉਹ ਉਹਨਾਂ ਨੇ ਜਾਣਕਾਰੀ ਨਹੀਂ ਕਿਉਂਕਿ ਪ੍ਰੈਸ ਦੇ ਵਿੱਚ ਉਹਨਾਂ ਨੇ ਇਹ ਗਲਤ ਤਸਵੀਰ ਪੇਸ਼ ਕੀਤੀ ਏ ਵੀ ਇਹਨਾਂ ਨੂੰ ਕੁਝ ਕਿਸਾਨ ਪਰਿਵਾਰਾਂ ਨੇ ਤਕੜੇ ਪਰਿਵਾਰਾਂ ਨੇ ਇੱਕ ਦਲਤ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਅਲਾਟ ਕੀਤੀ ਸੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਜਿਹੜਾ ਇਹ ਇਹ ਬਿਲਕੁਲ ਪ੍ਰਪਗੈਂਡਾ ਸੀ ਜਦੋਂ ਕਿ ਅਸੀਂ ਹਰ ਇੱਕ ਪ੍ਰਸ਼ਾਸਨਾਂ ਅਤੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਧਿਰਾਂ ਨਾਲ ਜਾ ਕੇ رابطہ ਕੀਤਾ ਤੇ ਉਹਨਾਂ ਦੇ ਵੱਲੋਂ ਹੀ ਜਦੋਂ ਸਾਨੂੰ ਇਹ ਕਿਹਾ ਗਿਆ ਕਿ ਇਹ ਬਿਲਕੁਲ ਹੀ ਬੇਦਬੀ ਹੋਈ ਆ ਪੰਥਕ ਮਰਿਆਦਾ ਦੇ ਉਲਟ ਹੋਈ ਆ ਤੇ ਤੁਸੀਂ ਇਹਨਾਂ ਨੂੰ ਇਹਨੂੰ ਨੂੰ ਨਿਸ਼ਾਨ ਸਾਹਿਬ ਪੰਥਕ ਮਰਿਆਦਾ ਦੇ ਅਨੁਸਾਰ ਉਤਾਰ ਸਕਦੇ ਜੋ ਅਸੀਂ ਸਾਡਾ ਚਲੋ ਹੋ ਸਕਦਾ ਆ ਕਿ ਸਾਡੇ ਮੌਕੇ ਦੇ ਉੱਤੇ ਸਾਡੇ ਕੋਈ ਜੜੀ ਉਹ ਕਾਰਵਾਈ ਉਹ ਗਲਤ ਹੋਈ ਪਰ ਤੁਹਾਡੀ ਭਾਵਨਾ ਗਲਤ ਨਹੀਂ ਸੀ ਸਾਡਾ ਜੋ ਮਕਸਦ ਸੀ ਵੀ ਉਹ ਨਿਸ਼ਾਨ ਸਾਹਿਬ ਦੀ ਬੇਬੀਨਾ ਹੋਵੇ ਕਿਉਂਕਿ ਕਬਜ਼ੇ ਵਾਲੀ ਜਗ੍ਹਾ ਤੇ ਨਿਸ਼ਾਨ ਸਾਹਿਬ ਲੱਗਾ ਸੀ ਤੇ ਆਲੇ ਦੁਆਲੇ ਬਿਲਕੁਲ ਤੁਸੀਂ ਅਜੇ ਵੀ ਦੇਖ ਸਕਦੇ ਜੋ ਵੀ ਉਹ ਹਾਲਾਤ ਜਿਹੜੇ ਨਾ ਉੱਥੇ ਇੱਕ ਆਪਾਂ ਆਪਣੇ ਪਵਿੱਤਰ ਨਿਸ਼ਾਨ ਸਾਹਿਬ ਨੂੰ ਉੱਥੇ ਸਤਾਬਤ ਨਹੀਂ ਕਰ ਸਕਦੇ ਦੂਜਾ ਜਿਹੜਾ ਉਹ ਬੋਲਦੇ ਨੇ ਨਾ ਕਿ ਸਾਡੇ ਕੋਲੋਂ ਇਹ ਅਲਰਟ ਹੋਈ ਸੀ ਆ ਕੋਈ ਵੀ ਉਹਨਾਂ ਕੋ ਡਾਕੂਮੈਂਟ ਇਹੋ ਜਿਹਾ ਨਹੀਂ ਜਿਹਦੇ ਤੇ ਲਿਖਿਆ ਗਿਆ ਹੋਵੇ ਕਿ ਇਹ ਜ਼ਮੀਨ ਦਲਤ ਪਰਿਵਾਰਾਂ ਨੂੰ ਜਾਂ ਸਾਡੇ ਐਸਸੀ ਭਾਈਚਾਰੇ ਨੂੰ ਇਹ ਸਕੂਲ ਵਾਸਤੇ ਤੇ ਗੁਰਦੁਆਰੇ ਵਾਸਤੇ ਲਾਲਟ ਹੋਈ ਸੀ ਮਾਨ ਸਾਹਿਬ ਉਹ ਕਹਿੰਦੇ ਆ ਕਿ ਹਜੇ ਵੀ ਉਸ ਦੀ ਨੇ ਵਜੂਦ ਨੇ ਪੁਲਿਸ ਪ੍ਰਸ਼ਾਸਨ ਵੀ ਉੱਤੇ ਵੱਡੀ ਚੀਜ਼ ਤੇ ਪਹੁੰਚਿਆ ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਅਸੀਂ ਹਰ ਹਾਲਤ ਦੇ ਵਿੱਚ ਇੱਥੇ ਵੇਖੋ ਇਹ ਤੇ ਹੁਣ ਗੇਂਦ ਪ੍ਰਸ਼ਾਸਨ ਦੇ ਪਾਲੇ ਤੇ ਆ ਜੀ ਅਗਰ ਉਹ ਨਿਸ਼ਾਨ ਸਾਹਿਬ ਲਾਉਣਗੇ ਤੇ ਫੇਰ ਤੇ ਉਹ ਬਿਲਕੁਲ ਉਹਨਾਂ ਦਾ ਆਪਣੇ ਪ੍ਰਸ਼ਾਸਨ ਸਰਕਾਰ ਦਾ ਇਕ ਸਰਕਾਰ ਦੇ ਹੁੰਦਿਆਂ ਉਹ ਕਬਜ਼ਾ ਕਰਨਗੇ ਇਸ ਦੀ ਫਿਰ ਜ਼ਿੰਮੇਵਾਰੀ ਸਰਕਾਰ ਦੀ ਹੈ ਜਦੋਂ ਕਿ ਸਾਡੇ ਕੋਲ ਖੁਦ ਲੈਟਰਾਂ ਨੇ ਜਿਹਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਨੇ ਐਜੀਪੀਸੀ ਸੈਕਟਰੀ ਨੂੰ ਲਿਖਿਆ ਆ ਵੀ ਉੱਥੇ ਕੁਝ ਬੰਦਿਆਂ ਨੇ ਕਬਜ਼ਾ ਕਰ ਲਿਆ ਆ ਤੇ ਆਪਣੇ ਸੇਵਾਦਾਰ ਭੇਜ ਕੇ ਤੁਸੀਂ ਇਹ ਕਬਜ਼ਾ ਢਾਓ ਨਿਸ਼ਾਮ ਸਾਹਿਬ ਦਾ ਅਸੀਂ ਵੀ ਜਦੋਂ ਐਜੀਪੀਸੀ ਨੂੰ ਮਿਲੇ ਸਿੰਘ ਸਾਹਿਬ ਨੂੰ ਮਿਲੇ ਉਹਨਾਂ ਨੇ ਸਾਨੂੰ ਇਹੋ ਹਦਾਇਤ ਕੀਤੀ ਆ ਵੀ ਤੁਸੀਂ ਉਹਨੂੰ ਗੁਰਮਰਿਆਦਾ ਦੇ ਅਨੁਸਾਰ ਉਤਾਰ ਦਿਓ ਪਰ ਪ੍ਰਸ਼ਾਸਨ ਨੇ ਬਹੁਤ ਕਾਲੀ ਜਾਣ ਕੇ ਪ੍ਰੈਸ ਦੇ ਵਿੱਚ ਜਿਆਦਾ ਸੋਸ਼ਲ ਮੀਡੀਆ ਤੇ ਆਉਣ ਕਰਕੇ ਬਕਾਇਦ ਕਿਸੇ ਲੀਗਲ ਐਡਵਾਈਜ਼ਰੀ ਤੋਂ ਕਿਉਂਕਿ ਇਹ ਜਿਹੜਾ ਪਰਚਾ ਆ ਜਦੋਂ ਵੀ ਧਾਰਮਿਕ ਭਾਵਨਾਵਾਂ ਦਾ ਇਹਦੇ ਵਾਸਤੇ ਲੀਗਲ ਐਡਵਾਈਜ਼ਰ ਲੈਣੀ ਪੈਂਦੀ ਆ ਉਹਨਾਂ ਕੋਈ ਲੀਗਲ ਡਿਵਾਈਜ਼ਰ ਨਹੀਂ ਲਈ ਅਤੇ ਉਹਨਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਜਿਹੜੇ ਉਸ ਵੇਲੇ ਬੰਦੇ ਉੱਥੇ ਹਾਜ਼ਰ ਵੀ ਨਹੀਂ ਸਨ ਇਹ ਬੰਦੇ ਉਸ ਟਾਈਮ ਤੇ ਕੋਈ ਵੀ ਹਾਜ਼ਰ ਨਹੀਂ ਸੀ ਜਿਨ੍ਹਾਂ ਦੇ ਪਰਚਾ ਕੀਤਾ ਗਿਆ ਇਹ ਗੈਰਕਾਨੂੰਨੀ ਆ ਬਾਕੀ ਤੁਸੀਂ ਸਮਝ ਸਕਦੇ ਜੋ ਵੀ ਜੋ ਵੀ ਹੋਇਆ ਆ ਉਹ ਉਹਨਾਂ ਨੇ ਪੰਥਕ ਅਤੇ ਪਰਸ਼ਨਾਸ਼ ਪਰਸ਼ਨਾਸ਼ਿਕ ਜਿਹੜੇ ਕਾਰਵਾਈ ਸੀ ਉਹਦੇ ਬਿਲਕੁਲ ਉਹਦੇ ਉਲਟ ਕੀਤਾ ਆ ਅਤੇ ਅਸੀਂ ਸਿਰਫ ਜੋ ਵੀ ਜਨਾਬੀ ਸਾਡਾ ਇਹ ਭਾਈਚਾਰਾ ਆ ਇਹਦੇ ਵਿੱਚ ਸਾਰਾ ਆਇਆ ਸਮੁੱਚਾ ਪਿੰਡ ਦਾ ਭਾਈਚਾਰਾ ਆ ਇਹ ਦੱਸਣ ਲਈ ਆਇਆ ਹੈ ਕਿ ਇੱਥੇ ਸਾਡਾ ਆਪਸੀ ਪ੍ਰੇਮ ਆ ਕੋਈ ਬੇਦਬੀ ਨਹੀਂ ਹੋਈ ਜੋ ਵੀ ਹੋਇਆ ਆ ਉਹ ਪੰਥਕ ਰਹਿਤ ਮੁਰਾਦਾਨਾਮਸ ਹੋਇਆ ਆ ਅਤੇ ਪ੍ਰਸ਼ਾਸਨ ਦੀ ਮਤਲਬ ਇਹ ਕਾਲੀ ਆ ਕਿ ਸਾਡੇ ਕੁਝ ਵੀਰਾਂ ਤੇ ਪਰਚਾ ਕਰ ਦਿੱਤਾ ਆ ਅਜੇ ਕਿ ਇਹਨੂੰ ਕੁਝ ਚਿਹਰੇ ਇਨਤੇ ਅਸੀਂ ਮੰਗ ਕਰਦੇ ਆ ਕਿ ਇਹਦੇ ਤੇ ਇਨਕੁਆਇਰੀ ਕਰਕੇ ਅਤੇ ਉਹ ਪਰਚਾ ਵਾਪਸ ਲਿਆ ਜਾਵੇ ਅਤੇ ਜਿਸ ਤਰ੍ਹਾਂ ਵਿੱਚ ਦਿੱਤੀ ਪਹਿਲਾਂ ਸੀ ਅੱਜ ਤੋਂ 2 ਜੂਨ ਤੋਂ 3 ਜੂਨ ਤੋਂ ਉਸ ਤਰ੍ਹਾਂ ਦੀ ਸਥਿਤੀ ਬਹਾਲ ਕੀਤੀ ਜਾਵੇ। ਅਗਰ ਉਹਨਾਂ ਨੇ ਪਰਚਾ ਨਾਮ ਵਾਪਸ ਲਿਆ ਤੇ ਸਾਡਾ ਜੋ ਵੀ ਸਾਡਾ ਇਹ ਭਾਈਚਾਰਾ ਆ ਪਿੰਡ ਦਾ ਸਮੂਚਾ ਅਸੀਂ ਐਜੀਟੇਸ਼ਨ ਕਰਾਂਗੇ ਬੱਸਾਂ ਵੀ ਰੋਕਾਂਗੇ ਅਸੀਂ ਬਰੇਲ ਵੀ ਰੋਕਾਂਗੇ ਇਹਦੇ ਵਿਰੁੱਧ ਸਾਡਾ ਪ੍ਰੋਟੈਸਟ ਬਹੁਤ ਸਖਤ ਹੋਊਗਾ ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਅਸੀਂ ਚਾਹੁੰਦੇ ਆ ਕਿ ਜਿਹੜੀ ਪੋਜੀਸ਼ਨ ਐਜ਼ ਇਟ ਇਜ਼ ਪਹਿਲਾਂ ਸੀ ਉਹ ਪੋਜੀਸ਼ਨ ਬਾਲ ਕੀਤੀ ਜਾਵੇ ਨਹੀਂ ਇਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੇ ਉਹਨਾਂ ਨੇ ਉਹਨਾਂ ਨੂੰ ਜਾਂ ਕਿਸੇ ਵੀ ਗੈਰ ਅਨਸਰ ਨੇ ਉੱਥੇ ਕਬਜ਼ਾ ਕੀਤਾ ਮਾਨ ਸਾਹਿਬ ਜਿਹੜਾ ਉਹਨਾਂ ਵੱਲੋਂ ਨਿਸ਼ਾਨ ਸਾਹਿਬ ਦੁਬਾਰਾ ਉਸ ਉੱਤੇ ਸਜੋਬਿਤ ਕੀਤਾ ਜਾਂਦਾ ਤੁਹਾਡਾ ਅਗਲਾ ਕਦਮ ਕੀ ਹੈ ਨਹੀਂ ਸਾਡਾ ਕੋਈ ਕਦਮ ਨਹੀਂ ਜੀ ਹਾਂ ਤੇ ਹੁਣ ਪ੍ਰਸ਼ਾਸਨ ਹੀ ਕਾ ਕਿ ਪ੍ਰਸ਼ਾਸਨ ਦੀ ਮਤਲਬ ਹਾਜ਼ਰੀ ਦੇ ਵਿੱਚ ਇਹ ਕੰਮ ਹੋਏਗਾ ਇਸ ਲਈ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਸਾਡੀ ਤੇ ਕੋਈ ਅਸੀਂ ਤੇ ਇਹ ਚਾਹੁੰਦੇ ਆ ਕਿ ਜੋ ਹਾਲਾਤ 3 ਜਨਵਰੀ ਆਪਣ 3 ਜੂਨ ਤੋਂ ਪਹਿਲਾਂ ਸੀ ਜਦੋਂ ਇਹਨਾਂ ਨੇ ਉਹੋ ਹੀ ਹਾਲਾਤ ਮੇਨਟੇਨ ਕਰ ਦਿੱਤੇ ਜਾਣ ਤੇ ਇਹ ਜਿਹੜਾ ਪਰਚਾ ਆ ਇਹ ਵਾਪਸ ਲਿਆ ਜਾਵੇ ਨਹੀਂ ਤੇ ਇਹਦੇ ਖਾਸ ਸੰਘਰਸ਼ ਕੀਤਾ ਜਾਏ ਜੀ ਜਸਵੰਤ ਸਿੰਘ ਸਰਨਾਉ ਸਿੰਘ ਗੁਰੂ ਕੀ ਵਡਾਲੀ ਮੈਂ ਜ਼ਮੀਨ ਬਾਹਰ ਆ ਅਸੀਂ ਕਿੰਨੇ ਚਿਰ ਤੋਂ ਬਾਹਰ ਆ ਆਪ ਦੱਸ ਦੋ ਜੀ ਦੱਸ ਦੋ ਜੀ ਇਹ 7374 ਦੀ ਗਰਜ਼ੋਰੀ ਆ ਜੀ 7374 ਦੀ ਗਰਜ਼ੋਰੀ ਆ ਉਸ ਤੋਂ ਲੈ ਕੇ ਇਹ 18 19 ਦੀ 2018 19 ਦੀ ਗਰਜ਼ੋਰੀ ਆ ਜੀ ਅੱਜ ਤੱਕ ਅਸੀਂ ਜ਼ਮੀਨਵਾਰ ਆਏ ਆ ਇਹ 18 19 ਦੀ ਗਰਜ਼ੋਰੀ ਨਵੀਂ ਜੀ ਅਜਮਾਬੰਦੀ ਉਹ ਅੱਜ ਤੱਕ ਅਸੀਂ 64 65 ਤੋਂ ਲੈ ਕੇ ਖਾਸ ਸਾਡੇ ਕੋਲ 7374 ਦੀ ਆ ਜਮਾਬੰਦੀ ਅਸੀਂ 7370 ਕਿਉਂ ਨਹੀਂ ਰਹੇ ਆ ਰਿਸ਼ਾਨ ਸਾਹਿਬ ਲੱਗੇ ਕਿੰਨਾ ਚਲੂਗੇ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਹਾਂਜੀ ਮਕਈ ਇਸ ਮਕਸਦ ਨਾਲ ਲਾਇਆ ਗਿਆ ਸੀ ਨੀ ਖਾਲ ਸਾਹਿਬ ਜੋ ਤੁਸੀਂ ਪਹਿਣੀ ਪਹਿਲੇ ਜੀ ਸਪਾਈਪ ਜਮੀਨ ਬੀਜੀ ਹੋਈ ਸੀ ਆਈਡੀ ਆਈ ਮਕਈ ਸੀ ਵਿੱਚ ਮਕਈ ਦੇ ਵਿੱਚ ਖੜਾ ਕਰ ਦਿੱਤਾ ਰਾਤ 11:30 ਵਜੇ ਅਸੀਂ ਸیرے ਜਾ ਕੇ ਵੇਖਿਆ ਅਸੀਂ ਉਸੇ ਵੇਲੇ ਪਹਿਲਾਂ ਇਹਨਾਂ ਨੂੰ ਇਹ ਪਤਾ ਕੀਤਾ ਫਿਰ ਅਸੀਂ ਥਾਣੇ ਗਏ ਥਾਣੇ ਵਾਲਿਆਂ ਨੇ ਦੋ ਸਪਾਈ ਮੇਰੇ ਨਾਲ ਭੇਜੇ ਉੱਥੇ ਉਹਨਾਂ ਉਹਨਾਂ ਨੂੰ ਆਖਿਆ ਵੀ ਕੰਮ ਬੰਦ ਕਰ ਦਿਓ ਪਰ ਉਹਨਾਂ ਕੋਈ ਪਰਵਾਹ ਨਹੀਂ ਕੀਤੀ ਉਹ ਸਪਾਈ ਜਿਹੜੇ ਸੀ ਉਹ ਰਾਮਾਨਾ ਮੁੜ ਕੇ ਘਰ ਨੂੰ ਫਿਰ ਦੁਜੇ ਚੌਥੇ ਦਿਨ ਫਿਰ ਐਸਐਸਓ ਸਾਹਿਬ ਨੂੰ ਮਿਲਣ ਜਾ ਕੇ ਉਹਨਾਂ ਆਖਿਆ ਜੀ ਉਹ ਕੇਸ ਜਿਹੜਾ ਚੱਲਦਾ ਉਹਦੀ ਕਾਪੀ ਦਿਓ ਜੀ ਆ ਵੇਖੋ ਆਪਣਾ ਕਾਰਪੋਰੇਸ਼ਨ ਦੇ ਨਾਲ ਸਾਡਾ ਕੇਸ ਚੱਲਣ ਰਿਹਾ ਹਾਂ ਠੀਕ ਹੈ ਉਹ ਕਾਬਜਾ ਜਾਂ ਅਸੀਂ ਕਾਬਜਾ ਇਹ ਵੱਖਰੀ ਗੱਲ ਹੈ ਸਾਡਾ ਉਹਨਾਂ ਨਾਲ ਝਗੜਾ ਚੱਲਦਾ ਵਾ ਇਹ ਜਦੋਂ ਫੈਸਲਾ ਹੋਊਗਾ ਉਸ ਤੋਂ ਪਤਾ ਲੱਗੂ 38 ਤਰੀਕ ਨੂੰ ਭੁਗਤੀ ਆ ਹੁਣ 5 9 ਤਰੀਕ ਆ ਇਥੇ ਕੋਰਟ ਦੇ ਵਿੱਚ ਉਹ ਵੇਖੋ ਹੁਣ ਜਿਹੜੇ ਪਾਸੇ ਲੱਗੂ ਵੇਖੀ ਜੀ ਉਹਨਾਂ ਦੀ ਕੀ ਮੰਸ਼ਾ ਸੀ ਉਹਨਾਂ ਦੀ ਮੰਸ਼ਾ ਇਹੋ ਉਹ ਉਹ ਵੀ ਤੁਹਾਨੂੰ ਦੱਸਦਾ ਹਾਂ ਆ ਵੇਖੋ ਨਗਰ ਨਿਕਮੇ ਕੋਲ ਗਏ ਅਸੀਂ ਉਹਨਾਂ ਨੂੰ ਦਿੱਤੀ ਆ ਦਰਖਾਸਤ ਸ਼ਰਮਣੀ ਕਮੇਟੀ ਕੋਲ ਗਏ ਉਹਨਾਂ ਨੂੰ ਦਿੱਤੀ ਆ ਦਰਖਾਸਤ ਸਰਕਾਰ ਕਮੇਟੀ ਕੋਲ ਗਏ ਆ ਉਹਨਾਂ ਨੂੰ ਦਿੱਤੀ ਆ ਦਰਖਾਸਤ ਵੀ ਨਿਸ਼ਾਨ ਸਾਹਿਬ ਗਲਤ ਲੱਗਾ ਜੇ ਹੋਰ ਨਹੀਂ ਨਾ ਜਸੀਆ ਪਤਨੀ ਦਾ ਇਹਦੇ ਨਾਲ ਸੰਬੰਧ ਨਹੀਂ ਉਹਨਾਂ ਨੂੰ ਅਸੀਂ ਜਾ ਕੇ ਮਿਲੇ ਆ ਪਰ ਕੋਈ ਸੁਣਵਾਈ ਨਹੀਂ ਆ ਪ੍ਰਕਾਰਪੋਰੇਸ਼ਨ ਵਾਲੇ ਆ ਵੇਖੋ ਕਾਰਪੋਰੇਸ਼ਨ ਨੂੰ ਚਿੱਠੀਆਂ ਕੱਢੀਆਂ ਆ ਹਾਂ ਪੁਲਿਸ ਵੱਲੋਂ ਤੁਹਾਡੇ ਕਲਾਸ ਦੀ ਕਾਰਵਾਈ ਕੀਤੀ ਗਈ ਜੀ ਪੁਲਿਸ ਵੱਲੋਂ ਪੁਲਿਸ ਕਹਿੰਦੀ ਆ ਕਿ ਜਿਹੜਾ ਪੁਲਿਸ ਨੇ ਕਹਿੰਦੀ ਇਹ ਕੁਝ ਨਹੀਂ ਹੈਗਾ ਲੋਕਾਂ ਨੇ ਜਿਹੜੀਆਂ ਆਹ ਧੂਲੀਆਂ ਕਿਤੇ ਨੇ ਆ ਇਹ ਸਿਰਫ ਕਬਜ਼ੇ ਦੀ ਨੀਅਤ ਨਾਲ ਉਹਨਾਂ ਪਹਿਲਾਂ ਵੀ ਜਿਹੜੀ ਦੋ ਕਿਲੇ ਕਲੋਨੀ ਕੱਟੀ ਆ ਨਾ ਜੀ ਉਹਦੇ ਚੋਂ ਵੀ ਕੁਝ ਲੋਕ ਆ ਵੇਖੋ ਬੈਠੇ ਸਾਡੇ ਕੋਲ ਜਿਨ੍ਹਾਂ ਕੋ ਸੰਦਾਆਂ ਹੈਗੀਆਂ ਨੇ ਗਵਰਨਮੈਂਟ ਵੱਲੋਂ ਅਲਾਟਮੈਂਟ ਹੈਗੀ ਆ ਸੰਦਾ ਅਰੀਜਨਲ ਕੋਲ ਨੇ ਪਰ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ ਇਹਨਾਂ ਨੇ ਜਿਹੜੇ ਕਬਜ਼ਾ ਕਰਨ ਰਏ ਨੇ ਇਹਨਾਂ ਨੂੰ ਉਹ ਪਲਾਟ ਬਾਹਰ ਵਿੱਚ ਇੱਕ ਵੀ ਵਸਨੀਕ ਪਿੰਡ ਦਾ ਨਹੀਂ ਹੈਗਾ ਵਿੱਚ 72 ਪਲਾਟ ਨੇ ਉਹਨਾਂ ਦੇ ਵਿੱਚ ਗੁਰੂ ਕੀ ਵਡਾਲੀ ਦਾ ਇੱਕ ਵੀ ਸੁਨੀਖ ਨਹੀਂ ਹੈਗਾ ਕਿੰਨੀ ਪਹਿਲੀ ਬਾਰੇ ਤੁਸੀਂ ਕਿੰਨੀ ਪਹਿਲੀ ਗੱਲ ਇੱਕ ਸਾਡੇ ਕੋਲ ਹੈਗੀ ਹੈ तकरीबन ਸਾਡੇ ਕੱਲਿਆਂ ਕੋਲ ਘਰ ਘਰ ਕੋਲ ਚਾਰ ਪੰਜ ਕਿਲੇ ਸਾਂ ਹੈਗਾ ਨਗਰ ਵਿੱਚ ਜਿੰਨੇ ਪਹਿਲੀ ਕਿੰਨੀ ਵੈਸੇ ਨਗਰ 18 ਕਿਲੇ ਹੈਗੀ ਹੈ ਵੈਸੇ ਹੋਰ ਲੋਕ ਵੀ ਵਾਉਂਦੇ ਆ ਆ ਮਾਸੋਂ ਬੁਲਾਉਂ ਪਰ ਮਾਸੋਂ ਤੁਸੀਂ ਬੋਲੋ ਪਾਣੀ ਫੜੀ ਜਜੀਪਾ ਸਾਹਿਬ ਨਾਮ ਦੱਸੋ ਜਜੀਪਾ ਬਾਬਾ ਜੀ ਆਪਣਾ ਨਾਮ ਦੱਸ ਕੇ ਦੇ ਜਗਤਾਰ ਸਿੰਘ ਜੀ ਮਾਨ ਹਿੰਦੂ ਗੁਰੂ ਕੀ ਪਟਾਲੀ ਜਿੱਥੋਂ ਦੇ ਬਸ਼ਰੀਕਾ ਕੋਈ ਜਿਹੜੀ ਗੱਲ ਘਟਨਾ ਹੋਈ ਪਹਿਲਾਂ ਨਿਸ਼ਾਨ ਸਾਹਿਬ ਲਗਾਇਆ ਗਿਆ ਉਹ ਬੇਅਦਬੀ ਵਿੱਚ ਨਿਸ਼ਾਨ ਸਾਹਿਬ ਤੋੜਿਆ ਗਿਆ ਉਹ ਬੇਅਦਬੀ ਕਿਸ ਤਰ੍ਹਾਂ ਦੇਖੋ ਜੀ ਜਿਹੜੀ ਬੇਦਬੀ ਵਾਲੀ ਗੱਲ ਹੈ ਜਿਹੜਾ ਰਾਤ ਨੂੰ ਆਪਾਂ 11:30 ਨਿਸ਼ਾਨ ਸਾਹਿਬ ਉੱਥੇ ਲਾਉਨੇ ਆ ਇੱਕ ਜ਼ਮੀਨ ਵਗਦੀ ਜ਼ਮੀਨ ਦੇ ਵਿੱਚ ਮਕਈ ਉਹ ਕੋਈ ਲੋਡ ਨਹੀਂ ਉੱਥੇ ਕਿਹੜੀ ਕਿਹੜੀ ਮਕਈ ਸੀ ਬੇਦਬੀ ਤਾਂ ਉਹਨਾਂ ਨੇ ਕੀਤੀ ਕੋ ਰਾਤ 11 ਵਜੇ ਕੋਈ ਮਰਜ਼ਾਦਾ ਨਹੀਂ ਕਹਿੰਦੀ ਕਿ ਆਪਾਂ ਰਾਤ ਜਾ ਕੇ ਉੱਥੇ ਕਬਜ਼ਾ ਕਰ ਲਈਏ ਜਿੱਥੇ ਗੁਰੂਗ੍ਰੰਥ ਸਾਹਿਬ ਆ ਉੱਥੇ ਨਿਸਾਨ ਸਾਹਿਬ ਇਹ ਬਹੁਤ ਘਣਾਉਣੀ ਉਹਨਾਂ ਨੇ ਹਰਕਤ ਕੀਤੀ ਆ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ ਪ੍ਰਸ਼ਾਸਨ ਕੋ ਵੀ ਗਏ ਆ ਪਰ ਨਹੀਂ ਗੁਰਦੁਆਰੇ ਤੇ ਸਾਡੇ ਇੱਥੇ ਧਾਰਮਿਕ ਵਿਕੋ ਕਿੰਨੇ ਆ ਇੱਕ ਦੀ ਗੁਰਦੁਆਰੇ ਨਹੀਂ ਆਏ ਉੱਥੇ ਗੁਰਦੁਆਰਾ ਇੱਕ ਇਹਨਾਂ ਨੇ ਬਣਾਇਆ ਉੱਥੇ ਉਹਨਾਂ ਨੇ ਆਪਣੀ ਪਰਜਾਦਾ ਚਲਾਈ ਆ। ਉੱਥੇ ਗੁਰੂ ਘਰ ਸਾਹਿਬ ਰੱਖਣ। ਮਾਹਬਾਬ ਕਹਿੰਦੇ ਕਿ ਇੱਕ ਪਿੰਡ ਤੇ ਇੱਕ ਗੁਰੂ ਸਾਹਿਬ ਨੂੰ ਇੱਕ ਗੁਰੂ ਘਰ ਜਿਹੜਾ ਹੋਣਾ ਚਾਹੀਦਾ। ਲੱਗਦਾ ਨਹੀਂ ਹੈ ਕਿ ਇੰਸਾ ਥਾਂ ਥਾਂ ਤੇ ਗੁਰੂ ਘਰ ਜਿਹੜੇ ਬਣਾਏ ਜਾ ਰਹੇ ਆ। ਨਾ ਨਿਸ਼ਾਨ ਸਾਹਿਬ ਜਿਹੜੇ ਸ਼ੁਰੂ ਕੀਤਾ ਜਾਂਦੇ ਕਿਤੇ ਨਾ ਕਿਤੇ ਕਬਜ਼ੇ ਦੀ ਨੀਤਾਂ ਦੇ ਨਾਲ ਹੀ ਕੀਤੇ ਜਾ ਰਹੇ ਆ। ਬਿਲਕੁਲ ਜੀ ਇਹ ਇਹ ਕਬਜ਼ੇ ਦੀ ਨੀਤ ਦੇ ਨਾਲ ਹੀ ਕੀਤੇ ਗਏ। ਜੇ ਪਰਾਂ ਕਲੌਨੀ ਆ ਉੱਥੇ ਕਿਉਂ ਨਹੀਂ ਇਹ ਜ਼ਿਮੀਦਾਰਾਂ ਨੇ ਕਬਜ਼ਾ ਕਰ ਲਿਆ ਜਾਂ ਉੱਥੇ ਕਿਉਂ ਨਹੀਂ ਰੋਕ ਦਿੱਤਾ ਗਿਆ। ਇਹ ਪੰਜ ਚਾਰ ਬੰਦੇ ਨੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹਨੂੰ ਵੰਡ ਪਾ ਰਹੇ ਆ ਇਹ ਮਜਬੀ ਸੇਖਿਆ ਇਹ ਜੱਟ ਸੇਖਿਆ ਕੋਈ ਉਹ ਜੀ ਨਹੀਂ ਭਾਈਚਾਰੇ ਨੂੰ ਠੇਸ ਆ ਰਹੀ ਆ